ਕਬਰਾਂ ਲੰਮ ਸਲੰਮੀਆਂ ਉੱਤੇ ਕੱਖ ਪਏ, ਇਹ ਬੋਲ ਸੀ Rajvir Jawanda ਦੇ ਗੀਤ ਦੇ, ਜੋ ਅੱਜ ਸੱਚ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤਾਂ Rajvir Jawanda ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਗੁਰੂ ਚਰਨਾਂ ਵਿੱਚ ਜਾ ਵਿਰਾਜੇ ਨੇ। ਤਾਂ ਗਿਆਰਾਂ ਦਿਨ ਤੋਂ ਲਗਾਤਾਰ ਉਹ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਹੇ ਸੀਗੇ, ਵੈਂਟੀਲੇਟ ਸੀਗੇ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ। ਤਾਂ ਇਸ ਵੇਲੇ ਉਹਨਾਂ ਦੀ ਜਿਹੜੀ ਕਿ ਮੌਤ ਦੀ ਖਬਰ ਹੈ ਉਹ ਕਨਫਰਮ ਹੋ ਚੁੱਕੀ ਹੋਈ ਹੈ। ਤਾਂ ਉਹਨਾਂ ਦੇ ਜੱਦੀ ਪਿੰਡ ਭੋਨੇ ਮੌਜੂਦ ਆ, ਕਿਉਂਕਿ ਪਿੰਡ ਦੇ ਨਾਲ ਕਾਫੀ ਜ਼ਿਆਦਾ ਲਗਾਵ ਸੀ। ਹਾਲਾਂਕਿ ਇੰਨਾ ਨਾਮ ਖੱਟਣ ਤੋਂ ਬਾਅਦ, ਇੰਨਾ ਫੇਮਸ ਹੋਣ ਤੋਂ ਬਾਅਦ ਮੋਹਾਲੀ ਜ਼ਰੂਰ ਉਹਨੇ ਘਰ ਲੈ ਲਿਆ ਸੀ, ਉੱਥੇ ਰਹਿੰਦੇ ਸੀ, ਪਰ ਪਿੰਡ ਨਾਲ ਅਕਸਰ ਜੁੜੇ ਹੋਏ ਸੀਗੇ। ਜ਼ਿਆਦਾ ਸਮਾਂ ਜਿਹੜਾ ਇਸੇ ਪਿੰਡ ਦੇ ਵਿੱਚ ਬਤੀਤਦੇ ਨੇ। ਤਾਂ ਪਿੰਡ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਵੱਡੀ ਗਿਣਤੀ ਦੇ ਵਿੱਚ ਪਿੰਡ ਵਾਸੀ ਨੇ ਜਿਹੜੇ ਉਹਨਾਂ ਦੇ ਘਰ ਪਹੁੰਚਣਾ ਸ਼ੁਰੂ ਹੋ ਚੁੱਕੇ ਹੋਏ ਨੇ। ਤਾਂ ਰਾਜਵੀਰ ਦਾ ਜਿਹੜਾ ਅੰਤਿਮ ਸੰਸਕਾਰ ਆ ਉਹ ਕਿਹਾ ਜਾ ਰਿਹਾ ਕਿ ਕੱਲ੍ਹ ਨੂੰ ਕੀਤਾ ਜਾਵੇਗਾ। ਤਾਂ ਰਿਸ਼ਤੇਦਾਰ ਅਤੇ ਪਿੰਡ ਵਾਸੀ ਇੱਥੇ ਵੱਡੀ ਗਿਣਤੀ ਵਿੱਚ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ। ਤਾਂ ਹਰ ਇੱਕ ਦੀ ਜਿਹੜੀ ਅੱਖ ਹੈ ਉਹ ਨਮ ਨਜ਼ਰ ਆ ਰਹੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਤਾਂ ਪੰਜਾਬੀ ਇੰਡਸਟਰੀ ਜੇਕਰ ਗੱਲ ਕਰੀਏ ਤਾਂ ਅੱਜ ਦਾ ਦਿਨ ਉਹਨਾਂ ਦੇ ਲਈ ਕਾਲਾ ਦਿਨ ਹੈ। ਕਾਲਾ ਦਿਨ ਇਸ ਲਈ ਹੈ ਕਿਉਂਕਿ ਸੋਹਣਾ ਸੁਨੱਖਾ ਛੇ ਫੁੱਟ ਗੱਭਰੂ ਜਵਾਨ ਅੱਜ ਇਸ ਰੂਹਾਨੀ ਦੁਨੀਆ ਨੂੰ ਅਲਵਿਦਾ ਕਹਿ ਕੇ ਗੁਰੂ ਚਰਨਾਂ ਵਿੱਚ ਰਾਜਾ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਹਰ ਇੱਕ ਦੀ ਜਿਹੜੀ ਅੱਖ ਹੈ ਉਹ ਨਮ ਨਜ਼ਰ ਆ ਰਹੀ ਹੈ। ਅੱਖਾਂ ਦੇ ਵਿੱਚ ਜਿਹੜੇ ਅੱਥਰੂ ਨੇ ਉਹ ਰੁਕ ਨਹੀਂ ਰਹੇ। ਤਾਂ ਕੱਲ੍ਹ ਨੂੰ ਇਸੇ ਹੀ ਪਿੰਡ ਦੇ ਵਿੱਚ, ਜੱਦੀ ਪਿੰਡ ਦੇ ਵਿੱਚ Rajvir Jawanda ਦਾ ਅੰਤਿਮ ਸੰਸਕਾਰ ਆ ਉਹ ਕੀਤਾ ਜਾਣਾ ਹੈ। ਤਾਂ ਕੁਝ ਸਾਲ ਪਹਿਲਾਂ ਹੀ Rajvir Jawanda ਦੇ ਪਿਤਾ ਜੀ ਦਾ ਦੇਹਾਂਤ ਹੋ ਜਾਂਦਾ ਤਾਂ ਉਹ ਉਸ ਵੇਲੇ ਵੱਡਾ ਝਟਕਾ ਲੱਗਦਾ ਹੈ। ਔਰ ਜੇਕਰ ਗੱਲ ਉਹਨਾਂ ਦੀ ਮਾਤਾ ਜੀ ਦੀ ਕਰੀਏ ਤਾਂ ਉਹਨਾਂ ਦੇ ਲਈ ਬੇਹੱਦ ਔਖੀ ਘੜੀ ਹੈ। ਉਹਨਾਂ ਦਾ ਦਰਦ ਕੋਈ ਵੀ ਮਹਿਸੂਸ ਹੈ ਉਹ ਨਹੀਂ ਕਰ ਸਕਦਾ, ਕਿਉਂਕਿ ਕੁਝ ਸਾਲ ਪਹਿਲਾਂ ਉਹਨਾਂ ਨੇ ਆਪਣੇ ਪਤੀ ਦਾ ਸਿਵਾ ਦੇਖਿਆ ਔਰ ਅੱਜ ਆਪਣੇ ਜਵਾਨ ਪੁੱਤ ਦਾ ਸਿਵਾ ਦੇ- ਅ, ਦੇਖਣਗੇ। ਤਾਂ ਦੋ ਛੋਟੇ ਛੋਟੇ ਬੱਚੇ ਨੇ ਉਹਨਾਂ ਦੇ, ਘਰ ਇਕੱਲਾ ਇਕੱਲਾ ਚਿਰਾਗ ਸੀਗੇ। ਔਖੀ ਘੜੀ ਹੈ ਪਰਿਵਾਰ ਦੇ ਲਈ। ਪਿੰਡ ਵਾਸੀ ਵੀ ਇੱਥੇ ਮੌਜੂਦ ਨੇ, ਸੋ ਗੱਲਬਾਤ ਵੀ ਕਰਾਂਗੇ। ਮਾਤਾ ਜੀ, ਪਿੰਡ ਵਾਸੀ ਹੋ ਤੁਸੀਂ ਕਿ ਰਿਸ਼ਤੇਦਾਰ ਹੋ?
ਤੇਰਾ ਦੀ ਤਾਂ ਮੇਰੇ ਕੋਲ ਦੋ ਤੇਰਾ ਮੁੰਡਾ ਸੀ, ਮਾਮੀ ਆ ਮੈਂ, ਮੇਰੀ ਨਣਦ ਦਾ ਪੋਤਾ ਗਾ।
ਕਦੋਂ ਤੁਹਾਨੂੰ ਪਤਾ ਲੱਗਿਆ ਕਿ Rajvir Jawanda ਹੁਣ ਇਸ ਦੁਨੀਆ ਵਿੱਚ ਨਹੀਂ ਰਿਹਾ?
ਹਾਏ ਪੁੱਤ, ਸਾਥੋਂ ਬੋਲਿਆ ਨਹੀਂ ਜਾਂਦਾ। ਨਹੀਂ ਦੱਸ ਨਹੀਂ ਸਕਦੇ ਅਸੀਂ। ਸਾਡੇ ਕੋਲ ਕੋਈ ਬੋਲ ਹੀ ਨਹੀਂ।
ਖੁਸ਼ੀਆਂ ਦੇ ਭੋਗ ਤੇ ਆਏ ਸੀ ਰਾਜਵੀਰ ਜਵੰਦੇ ਦੇ। ਹਾਂ ਵੀ ਬਹੁਤ ਵਧੀਆ ਅਰਦਾਸ ਕਰੀ ਜਾਂਦੇ ਆ, ਅਰਦਾਸ ਹੁੰਦੀ ਤੇ ਆ ਪਤਾ ਲੱਗ ਗਿਆ ਵੀ ਆਹ ਗੱਲ ਹੋ ਗਈ। ਉਦੋਂ ਸਰਪੰਚ ਸਾਹਿਬ ਨੂੰ ਜਦ ਫੋਨ ਆਇਆ, ਉਦੋਂ ਲੋਕੀ ਰੋਣ ਪਿੱਟਣ ਲੱਗ ਗਏ ਬਸ ਵੀ ਆਹ ਗੱਲ ਹੋ ਗਈ। ਸਰਪੰਚ ਨੂੰ ਵੇਖ ਕੇ ਹੀ ਉਹਨਾਂ ਦੇ ਹੱਥ 'ਚ ਤਾਂ ਫੋਨ ਹੀ ਡਿੱਗ ਪਿਆ ਜੀ।
ਦਸ ਬਾਰਾਂ ਦਿਨਾਂ ਤੋਂ ਜੋ ਵੀ Rajvir Jawanda ਨੂੰ ਜਾਣਦਾ ਸੀ, ਉਹਨਾਂ ਨਾਲ ਜੁੜਿਆ ਸੀ, ਹਰ ਇੱਕ ਦੇ ਵੱਲੋਂ ਅਰਦਾਸ ਕੀਤੀ ਜਾ ਰਹੀ ਸੀ, ਕਿਸੇ ਦੀ ਅਰਦਾਸ ਕਬੂਲ ਨਹੀਂ ਹੋਈ।
ਬਹੁਤ ਅਰਦਾਸ ਕੀਤੀ ਸੀ, ਇੰਨੀ ਅਰਦਾਸ ਕੀਤੀ ਵੀ ਵਿਚਾਰਾ ਇੱਕ ਇੱਕ ਕੱਲਾ ਕੱਲਾ ਬੱਚਾ ਮਾਂ ਪਿਓ ਦਾ, ਵੀ ਮਹਾਰਾਜ ਇਹਦੀ ਜੇ ਟੁੱਟੀ ਹੈ ਤਾਂ ਵੀ ਗੰਢ ਦੇ, ਪਰ ਨਹੀਂ ਮਹਾਰਾਜ ਨੇ ਸੁਣੀ ਨਹੀਂ।
ਅੱਜ ਸਾਰਿਆਂ ਦੇ ਬਸ ਬਸ ਕੁਛ ਕਿਹਾ ਨਹੀਂ ਜਾਂਦਾ ਅੱਜ ਤਾਂ ਹੁਣ ਕੀ ਭਾਣਾ ਹੋ ਗਿਆ।
ਇਹ ਤਾਂ ਸਾਡੇ ਘਰ ਦਾ ਚਿਰਾਗ ਬੁਝ ਗਿਆ, ਸਾਡੇ ਘਰ ਨੂੰ ਅੱਜ ਜਿੰਦਾ ਲੱਗ ਗਿਆ। ਹਾਏ ਤਾਂ ਪਿਓ ਆ, ਇੱਕੋ ਇੱਕ ਪੁੱਤ ਸੀ, ਅਜੇ ਤਾਂ ਪਿਓ ਨਹੀਂ ਸਾਤੋਂ ਭੁੱਲਿਆ ਗਿਆ, ਤਾਂ ਉਹ ਰਾਹ ਤੁਰਿਆ ਜਾਂਦਾ ਸੀ।
ਇੱਕੋ ਇੱਕ ਪੁੱਤ ਸੀ ਜੀ ਮਾਪਿਆਂ ਦਾ।
ਰੱਬਾ, ਸਾਰੇ ਪੰਜਾਬ ਨੇ ਅਰਦਾਸਾਂ ਕੀਤੀਆਂ, ਸਭ ਨੇ ਅਰਦਾਸਾਂ ਕੀਤੀਆਂ, ਕਿਸੇ ਦੀ ਨਹੀਂ ਸੁਣੀ ਰੱਬਾ ਤੈਂ।
ਸੁਣੀ ਨਹੀਂ ਮਹਾਰਾਜ ਨੇ, ਨਹੀਂ ਸੁਣੀ
ਤੁਹਾਡੀ ਆਖਰੀ ਗੱਲਬਾਤ ਕਦੋਂ ਹੋਈ ਜਾਂ ਕਦੋਂ ਉਸ ਨੂੰ ਦੇਖਿਆ ਸੀ ਆਖਰੀ ਵਾਰ?
ਜੀ। ਅਸੀਂ ਤਾਂ ਫੋਨ ਰਾਹ ਹੀ ਦੇਖਦੇ ਰਹੇ ਹਾਂ ਜੇ, ਊਂ ਤਾਂ ਅਸੀਂ ਉੱਥੇ ਪਹੁੰਚਣ ਜੋਗੇ ਹੀ ਨਹੀਂ ਸੀ, ਪਹੁੰਚਿਆ ਨਹੀਂ ਗਿਆ ਸਾਥੋਂ ਤਾਂ ਜੀ ਉੱਥੇ। ਹਾਂਜੀ, ਆ ਬਸ ਫੋਨਾਂ 'ਤੇ ਦੇਖੀ ਜਾਂਦੇ ਸੀ, ਟੀਵੀਆਂ 'ਚ ਦੇਖੀ ਜਾਂਦੇ ਸੀ ਵੀ ਆਏ ਆ ਰਾਜਵੀਰ ਆਏ ਆ, ਜਾਣੀ ਕਿ ਉਹਨੂੰ ਐਂ ਦੇਖ ਦੇਖ ਕੇ ਐਂ ਜੀ ਹਰੇ ਹੋਈ ਜਾਂਦੇ ਸੀ ਵੀ ਚੱਲ ਅੱਛਾ ਮਹਾਰਾਜ ਉਹਦੀ ਕਰੂਗਾ ਲੋਟ, ਉਹਨੂੰ ਕਰੂਗਾ।
ਅੱਛਾ, ਵਿੱਚ ਵਿਚਾਲੇ ਤੇ ਇਹ ਵੀ ਖਬਰ ਆਈਆਂ ਰਾਜਵੀਰ ਮੂਵਮੈਂਟ ਕਰਨ ਲੱਗ ਗਿਆ, ਪੈਰ ਹਿੱਲੇ ਉਹਦੇ, ਹੱਥ ਹਿੱਲੇ, ਮਨ ਨੂੰ ਉਦੋਂ ਹੌਸਲਾ ਹੁੰਦਾ ਸੀ ਵੀ ਠੀਕ ਹੋ ਜਾਊਗਾ?
ਜੀ ਹਾਂਜੀ, ਲੱਤ ਹਿੱਲੀ ਹੈ ਜੀ। ਹਾਂਜੀ, ਸਾਰਾ ਹੀ ਹੌਸਲਾ ਹੁੰਦਾ ਸੀ।
ਅਰਦਾਸ ਤੋਂ ਅਰਦਾਸ ਕਰਦੇ ਸੀ ਗੁਰਦੁਆਰਾ ਸਾਹਿਬ, ਅਰਦਾਸ ਕਰਕੇ ਦੇਗ ਹਜੇ ਲਈ ਨਹੀਂ ਸੀਗੀ, ਜਦੋਂ ਸਾਨੂੰ ਕਹਿ ਤਾ ਵੀ ਆਹ ਗੱਲ ਹੋ ਗਈ, ਫੇਰ ਕਾਫੀ ਘੰਟੇ ਕੁ ਬਾਅਦ ਫੇਰ ਕਹਿੰਦੇ ਵੀ ਠੀਕ ਹੋ ਗਿਆ। ਹਾਂਜੀ, ਹੁਣ ਫੇਰ ਫੋਨ ਆ ਗਿਆ। ਬਸ ਕਹੋਣੀ ਨੂੰ ਕੌਣ ਟਾਲ ਸਕਦਾ, ਕੁਛ ਨਹੀਂ ਕਰ ਸਕਦੇ ਇੱਥੇ।
ਤੁਹਾਡੀ ਆਖਰੀ ਵਾਰ ਕਦੋਂ ਉਹਨਾਂ ਨਾਲ ਮੁਲਾਕਾਤ ਹੋਈ ਜਾਂ ਕਦੋਂ ਗੱਲ ਹੋਈ ਸੀ?
ਬੇਟਾ, ਹੁੰਦੀ ਹੀ ਰਹਿੰਦੀ ਸੀ ਜਦੋਂ ਕਿਤੇ ਆਉਂਦੇ ਜਾਂਦੇ ਸੀਗੇ। ਹਾਂ
ਅੱਛਾ, ਪਿੰਡ ਨਾਲ ਕਾਫੀ ਜੁੜੇ ਹੋਏ ਸੀ, ਇੰਨਾ ਨਾਮ ਖੱਟਣ ਦੇ ਬਾਵਜੂਦ ਵੀ ਬੇਸ਼ੱਕ ਮੋਹਾਲੀ ਨਾਲ, ਪਰ ਪਿੰਡ ਜ਼ਿਆਦਾ ਸਮਾਂ ਬਤੀਤ ਕਰਦੇ ਸੀ।
ਹਾਂਜੀ, ਸਭ ਨਾਲ ਹੀ ਸਭ ਨਾਲ ਹੀ ਪਿਆਰ ਕਰਦਾ ਸੀ, ਸਭ ਨੂੰ ਪਿਆਰ ਕਰਦਾ ਸੀ, ਕਿਸੇ ਨਾਲ ਉਹਦਾ ਕੋਈ ਨਹੀਂ ਸੀ ਇਹੋ ਜਿਹੀ, ਕਿਸੇ ਨਾਲ ਕੋਈ ਉਹਦੀ ਕੋਈ ਲ- ਗੱਲਬਾਤ ਨਹੀਂ ਸੀ।
ਬਹੁਤ ਪਿਆਰ ਸੀ ਜੀ।
ਬੱਚੇ ਨੂੰ ਵੀ ਪਿਆਰ ਕਰਦਾ ਸੀ, ਵੱਡਿਆਂ ਨੂੰ ਵੀ, ਸਭ ਦੇ ਸ਼ੌਂਕ ਸੀ ਉਹਨੂੰ ਬਾਹਲੇ ਜ਼ਿਆਦੇ ਆਪਦੇ ਸ਼ੌਂਕ।
ਅੱਛਾ, ਮਿਊਜ਼ਿਕ ਇੰਡਸਟਰੀ ਵਿੱਚ ਵੀ ਦੇਖਿਆ ਅਸੀਂ ਤਾਂ ਬਹੁਤ ਸਾਰੇ ਕਲਾਕਾਰ ਨੇ ਜਿਹਨਾਂ ਨਾਲ ਕੰਟਰੋਵਰਸੀਆਂ ਜੁੜੀਆਂ ਹੋਈਆਂ, ਪਰ Rajvir Jawanda ਇੱਕ ਇਕੱਲਾ ਅਜਿਹਾ ਕਲਾਕਾਰ ਸੀ ਜੋ ਅੱਜ ਤੱਕ ਕਿਸੇ ਕੰਟਰੋਵਰਸੀ 'ਚ ਨਹੀਂ ਪਿਆ, ਨਾ ਕਿਸੇ ਨਾਲ ਲੜਾਈ, ਨਾ ਕੋਈ ਝਗੜਾ।
ਨਹੀਂ ਨਾ ਜੀ, ਜਮਾਂ ਹੀ ਨਹੀਂ ਜੀ, ਕਦੇ ਸੁਣਿਆ ਹੀ ਨਹੀਂ ਵੀ ਇਹਦੀ ਲੜਾਈ ਝਗੜਾ ਹੈਗਾ ਕੋਈ ਨਹੀਂ ਹੈਗਾ। ਸਾਨੂੰ ਤਾਂ ਹੀ ਨਹੀਂ ਪਤਾ ਲੱਗਦਾ ਵੀ ਇਹਦੇ ਨਾਲ ਵਿਪਰੀ ਕਿਵੇਂ ਆ, ਵੀ ਕੀ ਗੱਲ ਹੋਈ ਆ ਕੀ ਨਹੀਂ ਹੋਈ, ਪਤਾ ਹੀ ਨਹੀਂ ਲੱਗਦਾ ਜੀ ਵੀ ਕੀ ਗੱਲ ਹੋ ਗਈ ਇਹਦੇ ਨਾਲ ਬੱਚੇ ਨਾਲ। ਇੰਨਾ ਪਿਆਰ ਨਾਲ ਬੱਚਾ ਰਹਿਣ ਵਾਲਾ ਸੀਗਾ ਤੇ ਕੋਈ ਪਤਾ ਹੀ ਨਹੀਂ ਲੱਗਦਾ ਸਾਨੂੰ ਵੀ ਕੋਈ ਕਹਿੰਦੇ ਆਹ ਗੱਲ ਹੋਈ ਆ ਜੀ, ਆਹ ਹੋਈ ਆ, ਸਾਨੂੰ ਕੋਈ ਪਤਾ ਹੀ ਨਹੀਂ ਲੱਗਦਾ ਵੀ ਕਿਸ ਤਰ੍ਹਾਂ ਇਹਦਾ ਵਿਚਾਰੇ ਦਾ ਵਿਪਰੀ ਇਹਦੇ ਨਾਲ, ਕੋਈ ਨਹੀਂ ਪਤਾ ਲੱਗਦਾ ਜੀ ਸਾਨੂੰ।
ਉਹਦੀ ਮਾਂ ਦੇ ਲਈ ਤਾਂ ਬੇਹੱਦ ਔਖੀ ਘੜੀ ਹੈ, ਕਿਉਂਕਿ ਪਹਿਲਾਂ ਪਤੀ ਦਾ ਸਿਵਾ ਦੇਖਿਆ, ਹੁਣ ਪੁੱਤ ਦਾ ਦੇਖ ਰਹੇ ਨੇ, ਛੇ ਫੁੱਟ ਗੱਭਰੂ ਜਵਾਨ ਤੁਰ ਗਿਆ।
ਤੇ ਸਾਨੂੰ ਜੀ ਉਹ ਨਹੀਂ ਭੁੱਲੇ ਸੀਗੇ ਭਾਜੀ ਵੀ, ਵੀ ਵਧੀਆ ਸੀਗੇ, ਐਂ ਸਰਪੰਚੀ ਦੇ ਤੌਰ 'ਤੇ ਖੜ੍ਹੇ ਹੋਏ ਸੀ, ਸਾਰਾ ਕੁਛ ਕਰਦੇ ਸੀ। ਉਦੋਂ ਬਾਅਦ ਇਹਨੂੰ ਦੇਖ ਲਾ ਮੁੰਡਿਆਂ ਨੇ ਬਹੁਤ ਸਾਥ ਦਿੱਤਾ ਵੀ ਇੰਨਾ ਬੱਚੇ ਸੀਗੇ ਪਿਆਰ ਕਰਦੇ ਵੀ Rajvir ਜਵੰਦੇ ਦਾ ਡੈਡੀ ਵੀ ਸਰਪੰਚ ਸਾਹਿਬ ਬਣ ਗਏ, ਇਹਨੂੰ ਸਰਪੰਚ ਸਾਹਿਬ ਮੰਨਦੇ ਸੀ ਜੀ ਰਾਜਵੀਰ ਨੂੰ ਹੀ। ਇਹਨੂੰ ਕਹਿੰਦੇ ਸੀ ਸਾਡਾ ਸਰਪੰਚ ਸਾਹਿਬ ਹੀ, ਜਦ ਪਿੰਡ 'ਚ ਆ ਜਾਂਦਾ ਸੀ ਜਾਣੀ ਕਿ ਐਂ ਚਾਨਣ ਚਾਨਣ ਸੀ।
ਬਿਲਕੁਲ ਪਿੰਡ ਦੀ ਵੀ ਰੌਣਕ ਹੈ, ਉਹ ਅੱਜ Rajvir Jawanda ਆਪਣੇ ਨਾਲ ਲੈ ਗਿਆ। ਤਾਂ ਪਿੰਡ ਦੇ ਸਰਪੰਚ ਔਰ ਪਿੰਡ ਵਾਸੀ ਉਹ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਜੋ ਅ, ਕੁਝ ਦਿਨ ਪਹਿਲਾਂ Rajvir Jawanda ਨੂੰ ਮਿਲ ਕੇ ਵੀ ਆਏ ਨੇ। ਅ, ਸਰਪੰਚ ਸਾਹਿਬ, ਤੁਸੀਂ Rajvir Jawanda ਨੂੰ ਮਿਲ ਕੇ ਵੀ ਆਏ ਹੋ, ਜਦੋਂ ਤੋਂ ਤੁਹਾਡੀ ਮੁਲਾਕਾਤ ਹੋਈ ਉਦੋਂ ਕਿਸ ਤਰ੍ਹਾਂ ਦੇ ਹਾਲਾਤ ਸੀ ਔਰ ਅੱਜ ਤੁਹਾਨੂੰ ਕਦੋਂ ਪਤਾ ਲੱਗਿਆ ਵੀ Rajvir Jawanda ਹੁਣ ਇਸ ਦੁਨੀਆ 'ਚ ਨਹੀਂ ਰਹੇ?
ਸਵੇਰੇ ਹੀ ਪਤਾ ਲੱਗਿਆ। ਪਹਿਲਾਂ ਮਿਲ ਕੇ ਆਏ ਸੀਗੇ, ਸੀ ਤਾਂ ਬੇਸੁਰਤ ਸੀ, ਤਾਂ ਬੇਹੋਸ਼ੀ ਦੀ ਹਾਲਤ 'ਚ ਹੀ ਸੀਗਾ ਪਿਆ। ਹਾਂਜੀ, ਜਦੋਂ ਮਿਲ ਕੇ ਆਇਆ, ਪਰ ਹੁਣ ਸਵੇਰੇ ਦਸ ਕੁ ਵਜੇ ਪਤਾ ਲੱਗਿਆ ਵੀ ਇਸ ਤਰ੍ਹਾਂ।
ਜਦੋਂ ਤੁਸੀਂ ਮਿਲੇ ਉਦੋਂ Rajvir Jawanda ਕੋਈ ਮੂਵਮੈਂਟ ਕਰ ਰਹੇ ਸੀ, ਕੋਈ ਹਿਲਜੁਲ ਸੀਗੀ ਉਹਨਾਂ 'ਚ?
ਨਹੀਂ ਜੀ, ਉਸ ਟਾਈਮ ਕੋਈ ਮੂਵਮੈਂਟ ਨਹੀਂ, ਹਾਰਟ ਵਗੈਰਾ ਠੀਕ ਕੰਮ ਕਰ ਰਿਹਾ ਸੀਗਾ, ਪਰ ਜਿਹੜਾ ਬ੍ਰੇਨ ਨਹੀਂ ਸੀ ਪੂਰਾ, ਉਹਦੇ ਵੱਲੋਂ ਕੋਈ ਸਿਗਨਲ ਨਹੀਂ ਸੀ ਆ ਰਿਹਾ।
ਅੱਛਾ, ਬਹੁਤ ਸਾਰੀਆਂ ਅਰਦਾਸਾਂ ਕੀਤੀਆਂ ਗਈਆਂ ਦੁਨੀਆ ਭਰ ਦੇ ਵਿੱਚ, ਬਲਕਿ ਪੂਰੇ ਦੇਸ਼ ਦੇ ਵਿਦੇਸ਼ਾਂ ਦੇ ਵਿੱਚ ਵੀ ਜੋ ਰਾਜਵੀਰ ਨੂੰ ਪਿਆਰ ਕਰਨ ਵਾਲੇ ਸੀ, ਕਿ ਲੱਗਦਾ ਕਿਸੇ ਦੀ ਅਰਦਾਸ ਵੀ ਕਬੂਲ ਨਹੀਂ ਹੋਈ?
ਦੇਖੋ ਜੀ, ਉੱਪਰ ਵਾਲਾ ਬੜਾ ਬੇਅੰਤ ਆ, ਉਹਨੂੰ ਪਤਾ ਵੀ ਚੰਗੇ ਇਨਸਾਨਾਂ ਦੀ ਹਮੇਸ਼ਾ ਉਹਨੂੰ ਲੋੜ ਰਹਿੰਦੀ ਆ। ਹਮੇਸ਼ਾ ਜਦੋਂ ਵੀ ਸੰਸਾਰ ਤੋਂ ਕੋਈ ਜਾਂਦਾ, ਵਧੀਆ ਇਨਸਾਨ ਹੀ ਜਾਂਦਾ। ਜਿਹੜੇ ਆਪਾਂ ਰੌਲੇ ਰੱਪੇ ਵਾਲੇ ਦੇਖਦੇ ਹਾਂ, ਉਹ ਤਾਂ ਇੱਥੇ ਤੁਰੇ ਫਿਰਦੇ ਆ। ਵੀ ਵਧੀਆ ਸੀਗਾ।
ਰੌਣਕ ਸੀ ਪਿੰਡ ਦੀ Rajvir Jawanda?
ਰੌਣਕ ਪਿੰਡ ਦੀ ਕੀ, ਪੰਜਾਬ ਦੀ ਰੌਣਕ ਸੀਗੀ, ਦੇਸਾਂ ਵਿਦੇਸ਼ਾਂ ਦੀ ਰੌਣਕ ਸੀਗੀ। ਹਰ ਜਗ੍ਹਾ ਜਾ ਕੇ ਆਪਦਾ ਪ੍ਰੋਗਰਾਮ ਕਰਦਾ ਸੀ, ਰੌਣਕਾਂ ਲਾ ਦਿੰਦਾ ਸੀ। ਹਾਂਜੀ।
ਅੱਛਾ, ਬਹੁਤ ਸਾਰੇ ਪੰਜਾਬੀ ਕਲਾਕਾਰ ਨੇ, ਤੁਸੀਂ ਵੀ ਦੇਖੇ ਹੋਗੇ, ਅਕਸਰ ਕਿਸੇ ਦੇ ਗੀਤ ਨੂੰ ਲੈ ਕੇ ਕਿਸੇ ਦੀ ਵੈਸੇ ਕੰਟਰੋਲ, ਪਰ Rajvir Jawanda ਇਕਲੌਤਾ ਇਹ ਜਿਹਾ ਸੀਗਾ, ਨਾ ਤਾਂ ਉਹਦੀ ਗੀਤ ਨੂੰ ਲੈ ਕੇ ਕੋਈ ਕੰਟਰੋਵਰਸੀ ਸੀ, ਨਾ ਉਹ ਨਿੱਜੀ ਤੌਰ 'ਤੇ ਕਿਸੇ ਨਾਲ ਕੰਟਰੋਵਰਸੀ ਸੀ।
ਬੜੀ ਉਹਦੀ ਗਾਇਕੀ ਸਾਫ਼ ਸੁਥਰੀ ਗਾਇਕੀ ਸੀਗੀ, ਉਹਦਾ ਕਿਸੇ ਨਾਲ ਆਪਣਾ ਹੀ ਰਹਿੰਦਾ ਸੀ ਮਸਤ ਹੋ ਕੇ। ਵਧੀਆ ਸਾਫ਼ ਸੁਥਰੀ ਗਾਇਕੀ ਦੇ ਵਿੱਚ ਆਪਣਾ ਉਹਨੇ ਆਪਣਾ ਨਾਮ ਖੱਟਿਆ।
ਪਿੰਡ ਦੇ ਨਾਲ ਕਿਸ ਤਰ੍ਹਾਂ ਦੇ ਨਾਲ ਜੁੜਿਆ ਹੋਇਆ ਸੀ ਰਾਜਵੀਰ?
ਉਹਦਾ ਹੁਣ ਜਨਮ ਹੀ ਇੱਥੋਂ ਦਾ, ਘਰ ਉਹਦਾ ਇੱਥੇ ਆ ਅਤੇ ਪਿੰਡ ਦਾ ਹੀ ਆ ਸਾਡਾ, ਅਤੇ ਉਹਦਾ ਨਾਤਾ ਤਾਂ ਪਿੰਡ ਨਾਲ ਹੀ ਰਹਿਣਾ।
ਜ਼ਿਆਦਾਤਰ ਪਿੰਡ 'ਚ ਹੀ ਰਹਿੰਦੇ ਸੀ?
ਪਿੰਡ ਹੀ ਰਹਿੰਦਾ ਸੀ। ਹੁਣ ਬੱਚੇ ਪੜ੍ਹਾਉਣ ਲਈ ਚੰਡੀਗੜ੍ਹ ਲਾਏ ਹੋਏ ਸੀ, ਮੋਹਾਲੀ, ਅਤੇ ਇਸ ਕਰਕੇ ਉੱਥੇ ਵੀ ਫਿਰ ਉਹਨੂੰ ਬੱਚਿਆਂ ਦੀ ਸਟੱਡੀ ਲਈ ਰਹਿਣਾ ਪੈਂਦਾ ਸੀ, ਕਿਉਂਕਿ ਉਹਦੀ ਇੰਡਸਟਰੀ ਇਹੋ ਜਿਹੀ ਸੀ, ਉਹਨੂੰ ਉੱਥੇ ਰਹਿਣਾ ਪੈਂਦਾ ਸੀ, ਉਹਦੀ ਜ਼ਰੂਰਤ ਸੀਗੀ।
ਉਸਦੇ ਬਾਵਜੂਦ ਵੀ ਸਮਾਂ ਕੱਢ ਕੇ ਪਿੰਡ ਆਉਂਦੇ ਰਹਿੰਦੇ ਸੀ?
ਹਾਂਜੀ ਹਾਂਜੀ ਹਾਂਜੀ, ਆਉਂਦੇ ਰਹਿੰਦੇ ਸੀ।
ਤਾਂ ਬਿਲਕੁਲ ਇਹ ਰਾਜਵੀਰ ਦੇ ਘਰ ਦੀਆਂ ਤਸਵੀਰਾਂ ਨੇ। ਇਹ ਹੁਣ ਘਰ ਹੈ ਜਿਹੜਾ, ਇੱਥੇ ਹੀ ਰਾਜਵੀਰ ਦਾ ਜਨਮ ਹੁੰਦਾ ਹੈ, ਇੱਥੋਂ ਹੀ ਖੇਡਦਾ ਕੁੱਦਦਾ ਹੈ। ਪਹਿਲਾਂ ਪੰਜਾਬ ਪੁਲਿਸ ਦੇ ਵਿੱਚ ਜਾਂਦਾ ਤਾਂ ਉਸ ਤੋਂ ਬਾਅਦ ਪੰਜਾਬੀ ਇੰਡਸਟਰੀ ਦੇ ਵਿੱਚ ਆਪਣੇ ਗੀਤਾਂ ਦੇ ਰਾਹੀਂ ਇੱਕ ਵੱਡਾ ਨਾਮ ਹੈ ਜੋ Rajvir Jawanda ਬਣਾਉਂਦਾ ਹੈ। ਤਾਂ ਇੰਨਾ ਜ਼ਿਆਦਾ ਨਾਮ ਕਮਾਉਣ ਤੋਂ ਬਾਅਦ ਵੀ Rajvir Jawanda ਜੋ ਹੈ ਉਹ ਅਕਸਰ ਪਿੰਡ ਦੇ ਨਾਲ ਜੁੜਿਆ ਰਹਿੰਦਾ ਸੀ। ਹਾਲਾਂਕਿ ਉਸ ਦਾ ਕੰਮ ਸੀਗਾ ਪੰਜਾਬੀ ਇੰਡਸਟਰੀ ਨਾਲ ਜੁੜਿਆ ਸੀਗਾ, ਤਾਂ ਚੰਡੀਗੜ੍ਹ ਆਉਣਾ ਜਾਣਾ ਰਹਿੰਦਾ ਸੀਗਾ, ਗੀਤਾਂ ਦੀ ਸ਼ੂਟਿੰਗ ਹੁੰਦੀ, ਪਰ ਉਸ ਦੇ ਬਾਵਜੂਦ ਵੀ ਜਿੰਨਾ ਵੀ ਉਹਦੇ ਕੋਲ ਸਮਾਂ ਬਚਦਾ ਉਹ ਇਸੇ ਪਿੰਡ ਦੇ ਵਿੱਚ ਬਤੀਤ ਕਰਦਾ ਸੀ। ਤਾਂ ਪਿੰਡ ਦੇ ਵਿੱਚ ਇਸ ਵੇਲੇ ਜਿਹੜੀ ਸੋਗ ਦੀ ਲਹਿਰ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਕੱਲ੍ਹ ਨੂੰ ਇਸੇ ਹੀ ਪਿੰਡ ਦੇ ਵਿੱਚ Rajvir Jawanda ਦਾ ਜਿਹੜਾ ਅੰਤਿਮ ਸੰਸਕਾਰ ਹੈ ਉਹ ਕੀਤਾ ਜਾਣਾ। ਤਾਂ ਪਰਿਵਾਰ ਦੇ ਲਈ ਬੇਹੱਦ ਦੁੱਖ ਦੀ ਖਬਰ ਹੈ, ਇਹ ਘਾਟਾ ਜਿਹੜਾ ਇਹ ਪੂਰਾ ਨਹੀਂ ਹੋ ਸਕਦਾ। Rajvir Jawanda ਇਸ ਦੁਨੀਆ ਨੂੰ ਅਲਵਿਦਾ ਤਾਂ ਕਹਿ ਗਿਆ, ਪਰ ਉਹ ਪਿੱਛੇ ਜਿਹੜਾ ਪਰਿਵਾਰ ਹੈ, ਉਸਦੀ ਮਾਂ ਹੈ, ਉਸਦੀ ਘਰਵਾਲੀ ਹੈ, ਦੋ ਛੋਟੇ ਛੋਟੇ ਬੱਚੇ ਹੈ, ਉਹਨਾਂ ਦੇ ਲਈ ਬੇਹੱਦ ਔਖੀ ਘੜੀ ਹੈ। ਇਹ ਹਰ ਕੋਈ ਬੰਦਾ ਮਹਿਸੂਸ ਨਹੀਂ ਕਰ ਸਕਦਾ, ਜਿਸ ਤੇ ਬੀਤਦੀ ਹੈ ਉਹਨੂੰ ਹੀ ਪਤਾ ਇਹ ਜਿਹੜੇ ਪਲ ਨੇ ਕਿਸ ਤਰ੍ਹਾਂ। ਤੁਸੀਂ ਦੇਖ ਸਕਦੇ ਹੋ ਲੋਕ ਲਗਾਤਾਰ ਇੱਥੇ ਪਹੁੰਚ ਰਹੇ ਨੇ, ਚਾਹੇ ਰਿਸ਼ਤੇਦਾਰਾਂ ਦੀ ਗੱਲ ਕਰੀਏ ਜਾਂ ਫਿਰ ਸਾਕ ਸੰਬੰਧੀ ਦੀ ਗੱਲ ਕਰੀਏ, ਤਾਂ ਅੱਖਾਂ ਦੇ ਵਿੱਚੋਂ ਅੱਥਰੂ ਹੈ ਜਿਹੜੇ ਉਹ ਉਹਨਾਂ ਦੇ ਨਹੀਂ ਰੁਕ ਰਹੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਹਰ ਇੱਕ ਦੀ ਅੱਖ ਹੈ ਜਿਹੜੀ ਉਹ ਨਮ ਨਜ਼ਰ ਆ ਰਹੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਪਰਿਵਾਰ ਲਈ ਬੇਹੱਦ ਔਖੀ ਘੜੀ ਹੈ। ਤਾਂ ਕਿਸੇ ਦੀ ਵੀ ਅੱਖ 'ਚ ਅੱਥਰੂ ਹੈ ਜਿਹੜੇ ਉਹ ਨਹੀਂ ਰੁਕ ਰਹੇ। ਤਾਂ ਪਰਿਵਾਰ ਦੇ ਲਈ ਬੇਹੱਦ ਔਖਾ ਸਮਾਂ ਹੈ। ਤਾਂ ਕਿਸ ਤਰ੍ਹਾਂ ਦੇ ਹਾਲਾਤ ਨੇ,
ਬਾਹਰ ਬਾਹਰ।
ਤਾਂ ਇਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਜਿੰਨੇ ਵੀ ਸਾਕ ਸੰਬੰਧੀ ਨੇ ਉਹਨਾਂ ਦੀ ਅੱਖਾਂ ਦੇ ਵਿੱਚੋਂ ਅੱਥਰੂ ਹੈ ਉਹ ਨਹੀਂ ਰੁਕ ਰਹੇ। ਤਾਂ ਬੇਹੱਦ ਔਖਾ ਸਮਾਂ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਛੇ ਫੁੱਟਾ ਨੌਜਵਾਨ ਗੱਭਰੂ ਰੋਂਦੀ ਮਾਂ ਨੂੰ ਛੱਡ ਕੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਿਆ ਹੈ। ਤਾਂ ਕੁਝ ਸਮਾਂ ਪਹਿਲਾਂ ਰਾਜਵੀਰ ਦੇ ਪਿਤਾ ਜੀ ਹੈ ਉਹਨਾਂ ਦਾ ਦੇਹਾਂਤ ਹੋ ਜਾਂਦਾ, ਤਾਂ ਉਸ ਤੋਂ ਬਾਅਦ ਘਰ ਦਾ ਇਕੱਲਾ ਇਕੱਲਾ ਚਿਰਾਗ ਸੀ ਜੋ ਜੋ ਵੀ ਬੁਝਦਾ ਹੋਇਆ। ਤਾਂ ਇਸੇ ਹੀ ਪਿੰਡ ਦੇ ਵਿੱਚ ਕੱਲ੍ਹ ਨੂੰ Rajvir Jawanda ਦਾ ਅੰਤਿਮ ਸੰਸਕਾਰ ਹੈ ਉਹ ਕੀਤਾ ਜਾਣਾ ਹੈ। ਤਾਂ ਪਰਿਵਾਰ ਦੇ ਲਈ ਬੇਹੱਦ ਦੁੱਖ ਦੀ ਘੜੀ ਹੈ ਔਰ ਪੂਰੇ ਪਿੰਡ ਦੇ ਵਿੱਚ ਇਸ ਵੇਲੇ ਜਿਹੜੀ ਸੋਗ ਦੀ ਲਹਿਰ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਤਾਂ ਬੇਹੱਦ ਮੰਦਭਾਗੀ ਖਬਰ ਹੈ ਜਿਹੜੀ ਕਿ ਅੱਜ ਸਵੇਰੇ ਦਿਨ ਚੜ੍ਹਦੇ ਹੀ ਦੇਖਣ ਨੂੰ ਮਿਲਦੀ ਹੈ। ਜਿੱਦਾਂ ਹੀ ਦਿਨ ਚੜ੍ਹਦਾ ਹੈ, ਦਸ ਵਜਦੇ ਨੇ ਤਾਂ ਪਤਾ ਲੱਗਦਾ Rajvir Jawanda ਜੋ ਇਸ ਸੰਸਾਰ ਨੂੰ ਜਿਹੜਾ ਅਲਵਿਦਾ ਕਹਿ ਕੇ ਗੁਰੂ ਚਰਨਾਂ ਵਿੱਚ ਜਾ ਵਰਾਜਿਆ। ਤਾਂ ਅੰਤਿਮ ਸੰਸਕਾਰ ਹੈ ਜਿਹੜਾ ਉਹਨਾਂ ਦਾ ਕੱਲ੍ਹ ਇਸੇ ਹੀ ਪਿੰਡ ਦੇ ਵਿੱਚ ਕੀਤਾ ਜਾਵੇਗਾ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਪਾਲ, ਦੈਨਿਕ ਸਵੇਰਾ, ਜਗਰਾਉਂ।